ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ, ਕਈ ਵਾਰ ਅਸੀਂ ਆਪਣੇ ਪਰਿਵਾਰ ਦੇ ਵਿੱਚ ਲੜਦਿਆਂ ਹੋਇਆਂ ਆਪਣੇ ਘਰ ਦੇ ਐਸੇ ਭੇਤ ਖੋਲ੍ਹ ਦਿੰਦੇ ਹਾਂ, ਜਿਹਦੇ ਨਾਲ ਕਿ ਸਾਡਾ ਆਪਣਾ ਹੀ ਨੁਕਸਾਨ ਹੁੰਦਾ। ਕਈ ਵਾਰ ਦੋ ਦੋਸਤ ਲੜਦੇ ਹੋਏ ਆਪਣੇ ਉਹ ਰਾਜ਼, ਉਹ ਕਮਜ਼ੋਰੀਆਂ ਲੋਕਾਂ ਦੇ ਵਿੱਚ ਪੇਸ਼ ਕਰ ਦਿੰਦੇ ਹਨ, ਜਿਹੜੀਆਂ ਉਹਨਾਂ ਵਾਸਤੇ ਬੜੀਆਂ ਘਾਤਕ ਸਿੱਧ ਹੁੰਦੀਆਂ। ਕਿਉਂਕਿ ਵਿਚਰਦਿਆਂ, ਆਮ ਜ਼ਿੰਦਗੀ ਦੇ ਵਿੱਚ ਵਿਚਰਦਿਆਂ ਹੋਇਆਂ ਸਾਡੇ ਲੋਕਾਂ ਦੇ ਵਿੱਚ, ਇਨਸਾਨਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਬਹੁਤ ਰਾਜ਼ ਹੁੰਦੇ ਆ, ਬਹੁਤ ਪਰਦੇ ਦੀਆਂ ਗੱਲਾਂ, ਭੇਤ ਹੁੰਦੇ ਹਨ, ਜਿਹੜੇ ਕਿ ਦੋਹਾਂ ਧਿਰਾਂ ਵਾਸਤੇ ਚੰਗੇ ਹੁੰਦੇ ਹਨ। ਪਰ ਕਈ ਵਾਰ ਕਿਸੇ ਕਾਰਨ ਲੜਾਈ ਝਗੜਾ ਪੈਦਾ ਹੋਣ 'ਤੇ ਜਦੋਂ ਉਹ ਇੱਕ ਦੂਸਰੇ ਨੂੰ ਉਹਨਾਂ ਚੀਜ਼ਾਂ ਦੇ ਮਿਹਣੇ ਦਿੰਦੇ ਹਨ, ਉਸ ਦੀਆਂ ਕਮਜ਼ੋਰੀਆਂ ਬੋਲਦੇ ਹਨ, ਉਜਾਗਰ ਕਰਦੇ ਹਨ, ਤਾਂ ਕਿਤੇ ਨਾ ਕਿਤੇ ਉਹਨਾਂ ਦੋਵਾਂ ਵਾਸਤੇ ਉਹ ਘਾਤਕ ਹੁੰਦੀਆਂ ਹਨ। ਤਾਂ ਇਸ ਤਰ੍ਹਾਂ ਹੀ ਪੁਰਾਣੇ ਸਮਿਆਂ ਦੇ ਵਿੱਚ ਇੱਕ ਗੱਲ ਸੁਣਾਇਆ ਕਰਦੇ ਸਨ, ਕਿਉਂਕਿ ਪੁਰਾਣੀਆਂ ਜਿਹੜੀਆਂ ਕਹਾਣੀਆਂ, ਗੱਲਾਂ ਬਾਤਾਂ ਹੋਇਆ ਕਰਦੀਆਂ ਸਨ, ਇਹ ਸਿਰਫ ਮਨੁੱਖਾਂ ਨੂੰ ਸਮਝਾਉਣ ਵਾਸਤੇ, ਉਹਨਾਂ ਦੀ ਜਾਣਕਾਰੀ ਵਿੱਚ ਵਾਧਾ ਕਰਨ ਵਾਸਤੇ ਹੀ ਇਹ ਦੱਸੀਆਂ, ਸੁਣਾਈਆਂ, ਪੜ੍ਹਾਈਆਂ ਜਾਂਦੀਆਂ ਸਨ। ਤਾਂ ਕਹਿੰਦੇ ਹਨ ਕਿ ਇੱਕ ਰਾਜਕੁਮਾਰ ਸੀ, ਬਹੁਤ ਸੁੰਦਰ, ਸੋਹਣਾ ਸਰੀਰ, ਦਰਸ਼ਨੀ ਸਰੀਰ ਸੀ। ਤਾਂ ਕੀ ਹੋਇਆ ਕਿ ਇੱਕ ਦਿਨ ਉਸ ਦੇ ਅੰਦਰ ਇੱਕ ਸੱਪ, ਨਾਗ ਉਸ ਦੇ ਮੂੰਹ ਦੇ ਰਾਹੀਂ ਪੇਟ ਵਿੱਚ ਚਲਾ ਗਿਆ। ਕਾਫੀ ਓਹੜ ਪੋਹੜ ਕਰਨ 'ਤੇ ਉਹ ਬਾਹਰ ਨਾ ਨਿਕਲਿਆ। ਉਹ ਰਾਜਕੁਮਾਰ ਬੜਾ ਦੁਖੀ ਰਹਿਣ ਲੱਗ ਪਿਆ। ਤਾਂ ਉਹ ਕੀ ਹੋਇਆ ਕਿ ਉਹ ਸਾਰਾ ਰਾਜ ਭਾਗ ਤਿਆਗ ਕਰਕੇ ਜੰਗਲਾਂ ਬੀਆਬਾਨਾਂ ਦੇ ਵਿੱਚ ਨਿਵਾਸ ਕਰਨ ਲੱਗਾ। ਤਾਂ ਜੰਗਲ ਦੇ ਵਿੱਚ ਇੱਕ ਪੁਰਾਣਾ ਮੰਦਰ ਸੀ, ਉਹ ਉੱਥੇ ਰਹਿਣ ਲੱਗਿਆ। ਨੇੜੇ ਦੇ ਪਿੰਡਾਂ 'ਚੋਂ, ਘਰਾਂ 'ਚੋਂ ਆਪਣੇ ਖਾਣ ਵਾਸਤੇ ਕੁਝ ਮੰਗ ਕੇ ਲੈ ਆਉਂਦਾ ਜਾਂ ਜੰਗਲ ਦੇ ਵਿੱਚੋਂ ਕੰਦ ਮੂਲ, ਫਲ ਫਰੂਟ ਕੋਈ ਲੈ ਕੇ ਖਾ ਲੈਂਦਾ ਅਤੇ ਗੁਜ਼ਾਰਾ ਕਰ ਲੈਂਦਾ। ਇਸ ਤਰ੍ਹਾਂ ਉਹ ਆਪਣਾ ਜੀਵਨ ਬਸਰ ਕਰਨ ਲੱਗਿਆ। ਦੂਸਰੇ ਪਾਸੇ, ਜੰਗਲ ਦੇ ਦੂਸਰੇ ਪਾਸੇ ਇੱਕ ਰਾਜ ਸੀ। ਉਸ ਰਾਜੇ ਦੀਆਂ ਦੋ ਬੇਟੀਆਂ ਸਨ। ਤਾਂ ਜਦੋਂ ਸਵੇਰ ਵੇਲੇ ਰਾਜਾ ਆਪਣੀਆਂ ਉਹਨਾਂ ਬੱਚੀਆਂ ਨੂੰ ਮਿਲਦਾ, ਤਾਂ ਇੱਕ ਬੱਚੀ ਕਹਿੰਦੀ ਕਿ ਪਿਤਾ ਜੀ, ਮੈਂ ਤੁਹਾਡਾ ਦਿੱਤਾ ਖਾਂਦੀ ਹਾਂ, ਤੁਹਾਡੇ ਕਰਕੇ ਹੀ ਅੱਜ ਇਹ ਰਾਜ ਭਾਗ ਐਸ਼ ਅਸੀਂ ਭੋਗ ਰਹੇ ਹਾਂ। ਪਰ ਇੱਕ ਬੱਚੀ ਸੀ ਜੋ ਕਹਿੰਦੀ ਸੀ, ਪਿਤਾ ਜੀ, ਤੁਸੀਂ ਮੇਰੇ ਪਿਤਾ ਹੋ, ਉਹ ਇੱਕ ਸੰਬੰਧ ਹੈ, ਇਹ ਪਿਛਲੇ ਕਰਮਾਂ ਦਾ ਸੰਬੰਧ ਹੈ, ਪਰ ਅੱਜ ਮੈਂ ਜਾਂ ਕੋਈ ਵੀ ਭੋਜਨ ਕਰਦਾ, ਜ਼ਿੰਦਗੀ ਜਿਉਂ ਰਿਹਾ, ਤਾਂ ਉਹ ਆਪਣੇ ਕਰਮਾਂ ਦਾ, ਉਸ ਨਿਰੰਕਾਰ ਦਾ ਦਿੱਤਾ ਹੋਇਆ। ਤਾਂ ਰਾਜਾ ਇਸ ਗੱਲ ਤੋਂ ਬੜਾ ਚਿੜਦਾ, ਬੜਾ ਬੁਰਾ ਮਨਾਉਂਦਾ। ਕਈ ਵਾਰ ਇਸ ਤਰ੍ਹਾਂ ਚੱਲਣ 'ਤੇ ਇੱਕ ਦਿਨ ਰਾਜਾ ਕ੍ਰੋਧ ਵਿੱਚ ਆ ਗਿਆ ਅਤੇ ਉਸਨੇ ਆਪਣੇ ਵਜ਼ੀਰਾਂ ਨੂੰ ਆਖਿਆ ਕਿ ਤੁਸੀਂ ਇਸ ਤਰ੍ਹਾਂ ਕਰੋ, ਇਸ ਨੂੰ ਕਿਸੇ ਕੰਗਲੇ ਭਿਖਾਰੀ ਦੇ ਨਾਲ ਵਿਆਹ ਦਿਓ, ਫਿਰ ਦੇਖਾਂਗੇ ਕਿ ਆਪਣੇ ਕਰਮਾਂ ਦਾ, ਆਪਣੇ ਮੁਕੱਦਰਾਂ ਦਾ ਕਿਸ ਤਰ੍ਹਾਂ ਖਾਇਆ ਜਾ ਸਕਦਾ। ਤਾਂ ਕੀ ਹੋਇਆ ਕਿ ਉਸ ਨੂੰ ਜੋ ਉਹ ਰਾਜਕੁਮਾਰ ਭਿਖਾਰੀਆਂ ਦੇ ਰੂਪ ਵਿੱਚ ਆਪਣੇ ਇੱਕ ਦੁੱਖ ਦੇ ਕਾਰਨ ਗੁਜ਼ਾਰਾ ਕਰ ਰਿਹਾ ਸੀ, ਉਹਨਾਂ ਵਜ਼ੀਰਾਂ ਨੇ, ਅਹਿਲਕਾਰਾਂ ਨੇ ਉਸ ਬੱਚੀ ਨੂੰ ਉਸ ਦੇ ਲੜ ਲਾ ਦਿੱਤਾ। ਉਸਨੇ ਵੀ ਉਸ ਨਿਰੰਕਾਰ ਦਾ ਭਾਣਾ ਮੰਨ ਕੇ, ਉਸ ਨੂੰ ਆਪਣਾ ਪਤੀ ਮੰਨ ਕੇ ਉਸ ਦੀ ਸੇਵਾ ਕਰਨੀ ਆਰੰਭ ਕਰ ਦਿੱਤੀ। ਉਹ ਕੀ ਕਰਦੀ, ਨੇੜੇ ਦੇ ਪਿੰਡਾਂ ਵਿੱਚੋਂ ਉਹ ਕੁਛ ਭੋਜਨ ਪ੍ਰਸ਼ਾਦਾ ਮੰਗ ਕੇ ਲਿਆਉਂਦੀ, ਤਾਂ ਦੋਨੇ ਮੀਆਂ ਬੀਵੀ, ਪਤੀ ਪਤਨੀ, ਉਹ ਖਾ ਕੇ ਆਪਣਾ ਗੁਜ਼ਾਰਾ ਕਰਦੇ ਰਹਿੰਦੇ। ਤਾਂ ਰੂਟੀਨ ਦੇ ਮੁਤਾਬਕ ਇੱਕ ਦਿਨ ਇਵੇਂ ਹੋਇਆ ਕਿ ਉਹ ਨੇੜੇ ਪਿੰਡਾਂ ਵਿੱਚੋਂ, ਘਰਾਂ ਵਿੱਚੋਂ ਮੰਗਣ ਵਾਸਤੇ ਚਲੀ ਗਈ। ਜਦੋਂ ਮੰਗ ਕੇ ਵਾਪਸ ਆਉਂਦੀ ਹੈ ਤਾਂ ਕੀ ਵੇਖਦੀ ਹੈ ਕਿ ਉਸ ਦਾ ਪਤੀ ਇੱਕ ਦਰਖਤ ਦੇ ਛਾਵੇਂ ਪਿਆ ਹੋਇਆ, ਸੁੱਤਾ ਹੋਇਆ। ਤਾਂ ਉਸਦੇ ਮੂੰਹ ਵਿੱਚੋਂ ਇੱਕ ਸੱਪ ਬਾਹਰ ਆਉਂਦਾ ਅਤੇ ਇੱਕ ਉਸੇ ਦਰਖਤ ਦੀ ਖੁੱਡ ਦੇ ਵਿੱਚੋਂ ਸੱਪ ਬਾਹਰ ਆਉਂਦਾ। ਤਾਂ ਉਹ ਦੋਵੇਂ ਸੱਪ ਆਪਸ ਦੇ ਵਿੱਚ ਬਹਿਸ ਰਹੇ ਹਨ, ਲੜ ਰਹੇ ਹਨ। ਤਾਂ ਉਹ ਆਪਣੀ ਲੜਾਈ ਦੇ ਵਿੱਚ ਉਹ ਕਹਿੰਦਾ ਕਿ ਜਿਹੜਾ ਖੁੱਡ ਵਾਲਾ ਸੱਪ ਸੀ, ਉਹ ਉਸ ਰਾਜਕੁਮਾਰ ਦੇ ਪੇਟ ਵਿੱਚੋਂ ਨਿਕਲੇ ਹੋਏ ਸੱਪ ਨੂੰ ਕਹਿਣ ਲੱਗਾ ਕਿ ਯਾਰ, ਤੂੰ ਕਿੱਡਾ ਕਪਟੀ ਹੈ, ਕਿੱਡਾ ਅਕਿਰਤ ਘਾਣਾ ਹੈ ਕਿ ਤੂੰ ਇਸ ਨੌਜਵਾਨ ਸੁੰਦਰ ਰਾਜਕੁਮਾਰ ਨੂੰ ਕਿੱਡਾ ਵੱਡਾ ਰੋਗ ਲਾਇਆ, ਕਿੱਡੀ ਤਕਲੀਫ ਦੇ ਰਿਹਾ, ਉਸ ਨੂੰ ਨਰਕ ਭਰਾ ਰਿਹਾ, ਅਤੇ ਤੂੰ ਕਿਤੇ ਮਨ ਦੇ ਵਿੱਚ ਸੋਚਦਾ ਹੋਵੇਂ ਕਿ ਮੈਂ ਹਮੇਸ਼ਾ ਇੱਥੇ ਰਵਾਂਗਾ। ਤੂੰ ਕੀ ਸੋਚਦਾ ਕਿ ਕਿਸੇ ਨੂੰ ਪਤਾ ਨਹੀਂ ਕਿ ਤੈਨੂੰ ਇੱਕ ਕਿਸੇ ਜ਼ਹਿਰੀਲੀ ਚੀਜ਼, ਕੌੜੀ ਚੀਜ਼ ਘੋਲ ਕਰਕੇ ਜੇ ਇਸ ਨੌਜਵਾਨ ਨੂੰ ਪਿਆਈ ਜਾਵੇ, ਉਸ ਨੂੰ ਉਲਟੀ ਆਵੇ, ਉਸ ਉਲਟੀ ਦੇ ਨਾਲ ਤੂੰ ਮਰ ਕੇ ਬਾਹਰ ਆ ਜਾਵੇਂਗਾ? ਤਾਂ ਜਿਹੜਾ ਰਾਜਕੁਮਾਰ ਦੇ ਪੇਟ ਵਿੱਚ ਰਹਿਣ ਵਾਲਾ ਸੱਪ ਸੀ, ਉਹ ਕਹਿੰਦਾ, ਤੂੰ ਕੀ ਸਮਝਦਾ ਕਿ ਜੇਕਰ ਕੋਈ ਉਬਲਦਾ ਹੋਇਆ ਤੇਲ ਇਸ ਖੁੱਡ ਵਿੱਚ ਪਾ ਦੇਵੇ ਤਾਂ ਤੂੰ ਵੀ ਮਰ ਕੇ ਬਾਹਰ ਆ ਜਾਏਗਾ? ਤੂੰ ਵੀ ਤਾਂ ਇਸ ਦਰਖਤ ਦੇ ਥੱਲੇ ਨੱਪੇ ਹੋਏ ਮੋਹਰਾਂ ਦੇ ਘੜਿਆਂ ਉੱਤੇ ਕਬਜ਼ਾ ਕਰਕੇ ਬੈਠਾ ਹੋਇਆ। ਤਾਂ ਦੂਰ ਖੜ੍ਹੀ ਉਸ ਰਾਜਕੁਮਾਰੀ ਨੇ ਉਹਨਾਂ ਦੋਵਾਂ ਦੀ ਗੱਲ ਨੂੰ ਸੁਣਿਆ ਅਤੇ ਉਸਨੇ ਇੱਕ ਕੌੜੀ ਚੀਜ਼, ਨਿੰਮ ਜਾਂ ਹੋਰ ਕੌੜੇ ਪੱਤੇ ਰਗੜ ਕਰਕੇ ਉਸ ਰਾਜਕੁਮਾਰ ਨੂੰ ਪਿਆਏ। ਉਸ ਨੂੰ ਉਲਟੀ ਆਈ, ਉਸਦੇ ਪੇਟ ਵਿੱਚ ਰਹਿਣ ਵਾਲਾ ਉਹ ਸੱਪ ਮਰ ਗਿਆ, ਰਾਜਕੁਮਾਰ ਨੌ ਬਰ ਨੌ ਹੋ ਗਿਆ। ਤਾਂ ਉਸਨੇ ਦੱਸਿਆ ਕਿ ਇਸ ਖੁੱਡ ਦੇ ਵਿੱਚ ਦਰਖਤ ਦੇ ਥੱਲੇ ਇੱਕ ਨਾਗ ਰਹਿੰਦਾ ਅਤੇ ਉਸ ਦੇ ਥੱਲੇ ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ, ਹੀਰੇ ਜਵਾਹਰਾਤ ਦਾ ਖਜ਼ਾਨਾ ਹੈ। ਜੇ ਆਪਾਂ ਉਸ ਨੂੰ ਗਰਮ ਤੇਲ ਪਾ ਕੇ ਮਾਰ ਦਈਏ ਤਾਂ ਅਸੀਂ ਉਹ ਪ੍ਰਾਪਤ ਕਰ ਸਕਦੇ ਹਾਂ। ਤਾਂ ਉਹਨਾਂ ਨੇ ਉਵੇਂ ਕੀਤਾ, ਤੇਲ ਗਰਮ ਕਰਕੇ ਉਹਦੇ ਵਿੱਚ ਪਾਇਆ, ਸੱਪ ਮਰ ਗਿਆ ਅਤੇ ਉਹਨਾਂ ਨੇ ਉਹ ਖਜ਼ਾਨਾ ਬਾਹਰ ਕੱਢ ਲਿਆ। ਇਸ ਕਹਾਣੀ ਦਾ, ਇਸ ਬਾਤ ਦਾ ਇਹੀ ਸਾਰ ਨਿਕਲਦਾ ਹੈ ਕਿ ਜਦੋਂ ਦੋ ਮਨੁੱਖ, ਦੋ ਆਦਮੀ ਲੜਦੇ ਹਨ, ਆਪਣੇ ਰਾਜ਼ ਖੋਲ੍ਹਦੇ ਹਨ, ਤਾਂ ਉਸ ਦਾ ਫਾਇਦਾ ਕੋਈ ਤੀਸਰਾ ਆਦਮੀ ਚੁੱਕਦਾ ਹੈ। ਕਈ ਵਾਰ ਅਸੀਂ ਗੁੱਸੇ ਵਿੱਚ ਆਪ ਦੀ ਨਫ਼ਰਤ ਨੂੰ ਬਾਹਰ ਕੱਢਣ ਵਾਸਤੇ, ਦੂਸਰੇ ਨੂੰ ਨੀਵਾਂ ਵਿਖਾਉਣ ਵਾਸਤੇ, ਉਸ ਦੀ ਮੁਖਾਲਫਤ ਕਰਨ ਵਾਸਤੇ, ਆਪਣੀ ਦੁਸ਼ਮਣੀ, ਆਪਣੀ ਖੁੰਨਸ ਕੱਢਣ ਵਾਸਤੇ ਉਸਦੇ ਵਿਰੁੱਧ ਗੱਲਾਂ ਕਰਦੇ ਹਾਂ, ਪਰ ਕਿਤੇ ਨਾ ਕਿਤੇ ਜਾ ਕੇ ਉਹ ਸਾਡੇ ਵੀ ਹੱਕ ਦੇ ਵਿੱਚ ਨਹੀਂ ਭੁਗਤਦੀਆਂ, ਸਾਡਾ ਵੀ ਨੁਕਸਾਨ ਕਰਦੀਆਂ ਹਨ। ਜਿਸ ਤਰ੍ਹਾਂ ਅਸੀਂ ਛੋਟੇ ਹੁੰਦਿਆਂ ਨੇ ਇੱਕ ਕਿਤਾਬ ਦੇ ਵਿੱਚ ਕਹਾਣੀਆਂ ਪੜ੍ਹੀਆਂ ਹੋਣਗੀਆਂ ਕਿ ਦੋ ਬਾਂਦਰਾਂ ਦੀ ਲੜਾਈ ਦੇ ਵਿੱਚੋਂ ਇੱਕ ਬਿੱਲੀ ਫਾਇਦਾ ਖੱਟ ਜਾਂਦੀ ਹੈ। ਸੋ ਦੋਸਤੋ, ਮੈਂ ਇਹੀ ਕਹਾਂਗਾ ਕਿ ਆਪਸ ਦੇ ਵਿੱਚ ਪਿਆਰ ਬਣਾ ਕੇ ਰੱਖੋ। ਜੇ ਕੋਈ ਕਿਸੇ ਤਰ੍ਹਾਂ ਦਾ ਗਿਲਾ ਸ਼ਿਕਵਾ ਹੈ, ਮਤਭੇਦ ਹਨ, ਤਾਂ ਉਹ ਬਹਿ ਕੇ ਕੱਢੇ ਜਾਣ। ਕੋਈ ਇਹ ਨਾ ਹੋਵੇ ਤੀਸਰਾ ਤੁਹਾਡਾ ਫਾਇਦਾ ਚੁੱਕ ਜਾਵੇ। ਜੇ ਵੀਡੀਓ ਚੰਗੀ ਲੱਗੀ ਤਾਂ ਆਪਣੇ ਚੈਨਲ Khokhar muktsar wala ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।